ਬਿਲਕੁਲ ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ ਤੇ। ਅੱਜ ਦੋਸਤੋ ਸੰਦੀਪ ਵੀਰ ਦੇ ਫਾਰਮ ਤੇ ਪਹੁੰਚੇ ਆਪਾਂ, ਪਿੰਡ ਸੁਰਸਿੰਘ, ਜ਼ਿਲ੍ਹਾ ਤਹਿਸੀਲ ਤਰਨਤਾਰਨ। ਤੇ ਸੰਦੀਪ ਵੀਰੇ, ਸਤਿ ਸ੍ਰੀ ਅਕਾਲ ਸਭ ਤੋਂ ਪਹਿਲਾਂ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਮਹਾਰਾਜ ਜੀ।
ਕਾਇਮ ਸਿਹਤਾਂ?
ਹੈਂ, ਬੜੀ ਕਿਰਪਾ ਜੀ।
ਸ਼ੁਕਰ ਹੈ ਮਾਲਕ ਦਾ। ਲੈ ਵੀ ਸੰਦੀਪ ਵੀਰੇ, ਇੱਕ ਆਪਣੇ ਕੋਲ ਝੋਟੀ ਆ ਨੀਲੀ ਰਾਵੀ ਦੀ, ਬਿਲਕੁਲ ਢੇਲੀ ਮੀਣੀ ਹਨਾ?
ਢੇਲੀ ਮੀਣੀ ਆ ਗਈ ਸੰਧੂ ਸਾਹਿਬ, ਦੂਜਾ ਸੂਆ ਸੂਈ ਆ ਜੀ।
ਹਾਂਜੀ। ਤੇ ਹਾਂਜੀ।
9-10 ਕਿਲੋ ਬੌਲੀ ਆ। ਕੱਟਾ ਮਗਰ ਨੀਲੀ ਦਾ ਹੀ ਆ ਜੀ।
ਲਓ ਜੀ, ਮਗਰ ਨੀਲੀ ਰਾਵੀ ਦਾ ਕੱਟਾ ਦੋਸਤੋ।
ਚੰਗੀ ਕੋਈ ਸਾਂਭੂਗਾ ਤੇ ਮੈਂ ਵਾਅਦੇ ਨਾਲ 14-15 ਕਿਲੋ ਝੋਟੀ ਦੁੱਧ ਦੇ ਦਊਗੀ।
ਠੀਕ ਹੈ ਜੀ। ਸੋ ਮਗਰ ਕੱਟਾ ਬਹੁਤ ਪਿਆਰਾ, ਠੀਕ ਹੈ ਜੀ।
ਜੇ ਕੋਈ ਚੰਗੀ ਸਾਂਭੂਗਾ ਤੇ। ਬਾਕੀ ਨਸਲ ਬਰੀਡ ਤੇ ਵੀ ਜੇ ਕੰਮ ਕਰਨਾ ਹੋਵੇ ਕਿਸੇ ਨੇ ਤਾਂ ਬਹੁਤ ਜ਼ਿਆਦਾ ਝੋਟੀ ਚੰਗੀ ਆ, ਵੱਡੀ ਝੋਟੀ ਆ, ਕੋਈ ਛੋਟੀ ਨਹੀਂ ਗੀ।
ਬਿਲਕੁਲ ਜੀ, ਆਹ ਚੈੱਕ ਕਰੋ, ਠੀਕ ਹੈ ਜੀ।
ਹਾਂਜੀ।
ਸੋ ਅੱਖ ਬਹੁਤ ਪਿਆਰੀ ਆ, ਬਿੱਲੀ ਮਨਕਣੀ ਅੱਖ ਆ, ਰੈੱਡ ਕੋਲੇ ਬਿਲਕੁਲ ਜਿਹੜੇ ਦੋਸਤੋ ਸੁਰਖ ਗੁਲਾਬੀ, ਤੇ ਢੇਲੀ ਮੀਣੀ ਆ, ਛੋਟਾ ਸਿੰਗ ਆ, ਜਿਵੇਂ ਕਲਿੱਪ ਸਿੰਗ ਆ, ਬਿਲਕੁਲ ਹੇਠਾਂ ਨੂੰ। ਤੇ ਇਸ ਵਕਤ 8-9 ਕਿਲੋ ਬੌਲੇ ਤੋਂ ਸਟਾਰਟਿੰਗ ਆ। ਅਡਰ ਦੀ ਕੁਆਲਿਟੀ ਬਹੁਤ ਸੋਹਣੀ ਆ, ਠੀਕ ਆ ਜੀ। ਸੋ ਬਾਕੀ ਇਧਰਲੇ ਪਾਸੇ ਇੱਕ ਵਾਰੀ ਤੁਸੀਂ ਨਿਗਾਹ ਮਾਰੋ, ਨਖੇੜ ਕਾਫੀ ਸੋਹਣਾ ਬਿਲਕੁਲ ਚੌਂ ਥਣਾਂ ਦਾ।
ਕੱਲਾ ਕੱਲਾ ਥਣ ਲੱਗਾ ਸੰਧੂ ਸਾਹਿਬ।
ਚਵਾ ਪਸਮਾ ਦੀ ਵੀ ਬਿਲਕੁਲ ਇੱਕ ਨੰਬਰ, ਕੋਈ ਭੋਰ ਨਹੀਂ, ਕੋਈ ਛਿੱਟਾ ਨਹੀਂਗਾ, ਠੀਕ ਆ ਜੀ।
ਇੱਕ ਨੰਬਰ ਹੈ ਜੀ।
ਆਹ ਦੇਖੋ,
ਇੱਕ ਨੰਬਰ ਚੋਣ।
ਲਓ ਵੀ ਇੱਧਰ ਵੇਖੋ, ਠੀਕ ਆ ਜੀ। ਬਹੁਤ ਹੀ ਠੰਡੀ ਮਿੱਠੀ ਆ, ਬਾਕੀ ਪੂਰੀ ਵੱਡੀ ਆ, ਫੁੱਲ ਵਜਨ ਲੋਡ ਆ, ਠੀਕ ਆ ਜੀ। ਮਗਰ ਕੱਟਾ ਜਿਹੜਾ ਨੀਲੀ ਰਾਵੀ ਦਾ ਆ ਗਿਆ, ਬਾਕੀ ਨਾੜੂਆ ਨਾਲ ਆ ਬੱਚੇ ਦੇ ਆ। ਤੁਹਾਨੂੰ ਇੱਕ ਵਾਰੀ ਥੋੜਾ ਲਾਗਿਓ ਵਿਖਾ ਦਿੰਦੇ ਆਪਾਂ।
ਪਰਸੋਂ ਸ਼ਾਮੀ ਸੂਈ ਹੈ ਜੀ।
ਸੋ ਪਰਸੋਂ ਸ਼ਾਮੀ ਸੂਈ ਆ।
ਜੇਰਾਂ ਜੂਰਾਂ ਪਾਈਆਂ ਪ੍ਰੋਪਰ, ਉਹਦੀਆਂ ਵੀਡੀਓ ਹੈਗੀਆਂ ਆਪਣੇ ਕੋਲ, ਬਾਇਓ ਡਾਟਾ ਸਾਰੇ ਹੈਗਾ ਜੀ।
ਠੀਕ ਆ ਜੀ।
ਹਾਂਜੀ।
ਲੈ ਵੀ ਸੰਦੀਪ ਵੀਰੇ, ਇਹਦੀ ਡਿਮਾਂਡ, ਇਹਦੀ ਮੁੱਲ ਕੀ ਕਰਦੇ ਪਏ?
ਸੰਧੂ ਸਾਹਿਬ, ਮੁੱਲ ਕੀਤਾ ਤਾਂ ਆਪਾਂ 1.5 ਲੱਖ ਰੁਪਈਆ।
ਓਕੇ।
ਜੈਸ ਨੂੰ 1.30 ਦੀ ਦੇਣੀ ਮੈਂ।
1.30 ਦੀ।
ਤੇ 1.30 ਦੀ।
ਠੀਕ ਆ ਭਰਾ।
ਹਾਂਜੀ ਹਾਂਜੀ।
ਲਓ ਵੀ 1,30,000 ਦੀ ਦੋਸਤੋ ਇਹ ਫਾਈਨਲ ਜਿਹੜੀ ਤੁਹਾਨੂੰ ਮੱਝ ਮਿਲ ਜੂਗੀ 1,30,000 ਦੀ।
30 ਦੀ ਦੇਣੀ।
ਸੋ ਕਰ ਲਿਓ ਸੰਪਰਕ, ਪੂਰੇ ਵਜਨ ਲੋਡ ਵਾਲੀ ਆ।
ਹਾਂ, ਲੈਣ ਦੀ ਦਵਾਈ।
ਨੰਬਰ ਸਕਰੀਨ ਦੇ ਉੱਪਰ ਚੱਲਣ ਡਿਆ ਵੀਰ ਸੰਦੀਪ ਦਾ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ।